ਸੂਬੇ ਦੇ ਬਿਜਲੀ ਢਾਂਚੇ ਦੀ ਕੁਸ਼ਲਤਾ ਅਤੇ ਕਾਰਗੁਜ਼ਾਰੀ ਨੂੰ ਵਧਾਉਣ ਲਈ ਪੰਜਾਬ ਸਰਕਾਰ ਨੇ ਪ੍ਰਾਈਵੇਟ ਪਲਾਂਟ ਖਰੀਦ ਕੇ ਇਤਿਹਾਸ ਰਚਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ 1080 ਕਰੋੜ ਰੁਪਏ ਦੀ ਲਾਗਤ ਨਾਲ 540 ਮੈਗਾਵਾਟ ਜੀਵੀਕੇ ਪਾਵਰ ਦੀ ਮਲਕੀਅਤ ਵਾਲੇ ਗੋਇੰਦਵਾਲ ਪਾਵਰ ਪਲਾਂਟ ਨੂੰ ਖਰੀਦ ਕੇ ਸਫਲਤਾ ਦੀ ਨਵੀਂ ਕਹਾਣੀ ਲਿਖੀ। ਇਸ ਦੇ ਨਾਲ ਹੀ ਇਸ ਪਲਾਂਟ ਦਾ ਨਾਮ ਬਦਲ ਕੇ ਤੀਜੇ ਗੁਰੂ ਸਾਹਿਬ ਦੇ ਨਾਮ ਉੱਤੇ ਸ੍ਰੀ ਗੁਰੂ ਅਮਰਦਾਸ ਥਰਮਲ ਪਾਵਰ ਪਲਾਂਟ ਰੱਖਿਆ ਗਿਆ। ਇਸ ਥਰਮਲ ਪਲਾਂਟ ਦੀ ਸਮਰੱਥਾ 61% ਸੀ, ਜਦੋਂ ਕਿ ਪੰਜਾਬ ਸਰਕਾਰ ਵੱਲੋਂ ਖਰੀਦਣ ਤੋਂ ਪਹਿਲਾਂ ਇਸ ਵਿੱਚੋਂ ਸਿਰਫ 34% ਤੱਕ ਦੀ ਹੀ ਵਰਤੋਂ ਹੁੰਦੀ ਸੀ।
ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ, ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ।
Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਸਰਾਲੀ ਪਿੰਡ ਤੋਂ ਪਲ ਪਲ ਦੀ ਅਪਡੇਟ ਆ ਤੁਹਾਨੂੰ Dainik Savera ਦੇ ਰਾਹੀਂ ਲਗਾਤਾਰ ਦੇ ਰਹੇ ਹਾਂ। ਤੇ ਇਸ ਵੇਲੇ ਦੇ ਕੀ ਹਾਲਾਤ ਨੇ, ਤਾਂ ਸਥਿਤੀ ਹੈ ਜਿਹੜੀ ਕਿ ਤਣਾਅਪੂਰਨ ਜ਼ਰੂਰ ਬਣੀ ਹੋਈ ਹੈ, ਪਰ ਹਾਲਾਤ ਜਿਹੜੇ ਹੋਏ ਕੰਟਰੋਲ ਦੇ ਵਿੱਚ ਨੇ। ਤਾਂ ਲਗਾਤਾਰ ਜਿੱਥੇ ਬੰਦ ਨੂੰ ਪੂਰਿਆ ਜਾ ਰਿਹਾ, ਉੱਥੇ ਹੀ ਸੇਵਾ ਜਿਹੜੇ ਕਾਰਜ ਨੇ ਉਹ ਵੀ ਚੱਲਦੇ ਹੋਏ ਨਜ਼ਰ ਆ ਰਹੇ ਨੇ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਪੂਰੀ ਟੀਮ ਇੱਥੇ ਮੌਜੂਦ ਹੈ। ਜਲ ਦੀ ਸੇਵਾ ਹੋਵੇ ਜਾਂ ਫਿਰ ਜਿਹੜੀ ਵੀ ਚੀਜ਼ ਦੀ ਲੋੜ ਹੈ, ਉਹ ਸੇਵਾ ਲਗਾਤਾਰ ਜਾਰੀ ਹੈ। ਤਾਂ ਚੇਅਰਮੈਨ ਉਹਨਾਂ ਦੇ ਛੋਟੇ ਬ੍ਰਦਰ ਨੇ Zorawar Singh, ਉਹ ਵੀ ਇੱਥੇ ਮੌਜੂਦ ਨੇ। ਜੋਰਾਵਰ ਜੀ, ਕਿਸ ਤਰ੍ਹਾਂ ਦੀ ਸੇਵਾ ਹੁਣ ਤੁਹਾਡੇ ਵੱਲੋਂ ਨਿਭਾਈ ਜਾ ਰਹੀ, ਕਿਉਂਕਿ ਲਗਾਤਾਰ ਬੰਦ ਤੇ ਜਿਹੜੇ ਹਾਲਾਤ ਨੇ ਤਣਾਅਪੂਰਨ ਬਣਦੇ ਜਾਂਦੇ, ਹਾਲਾਂਕਿ ਸਥਿਤੀ ਜਿਹੜੀ ਕਿ ਉਹ ਕੰਟਰੋਲ ਦੇ ਵਿੱਚ ਹੈ। ਇਸ ਵੇਲੇ ਹਾਲਾਤ ਕਿਵੇਂ ਦੇ ਨੇ ਔਰ ਤੁਹਾਡੇ ਵੱਲੋਂ ਕਿਹੜੀ ਕਿਹੜੀ ਸੇਵਾ ਕੀਤੀ ਜਾ ਰਹੀ ਹੈ?
ਅਸੀਂ ਪਹਿਲਾਂ ਤੇ ਸਾਰੇ ਆਮ ਆਦਮੀ ਪਾਰਟੀ ਦੀ ਟੀਮ, ਸਾਡੇ ਕਾਉਂਸਲਰ ਸਾਹਿਬ ਗਰੇਵਾਲ ਸਾਹਿਬ, ਸਾਡੇ ਵੀਰ ਖੜੇ ਆ, ਨਾਮਧਾਰੀ ਵੀਰ, ਸਾਰੇ ਜਾਣੇ ਲੱਗ ਕੇ ਪਹਿਲਾਂ ਤੇ ਅਸੀਂ ਬੰਨ੍ਹ ਤੇ ਬੋਰੇ ਭਰ ਰਹੇ ਸੀ, ਬੋਰਿਆਂ ਦੀ ਸੇਵਾ ਲੱਗੀ। ਨਾਲ ਸਾਡੇ 150 ਸੇਵਾਦਾਰ ਸਤਸੰਗ ਘਰੋਂ ਆਇਆ ਜੀ, ਰਾਧਾ ਸੁਆਮੀ ਸਤਸੰਗ ਘਰ ਤੋਂ, ਉੱਥੋਂ ਵੀ 150 ਸੇਵਾਦਾਰ ਆਏ ਆ। ਕੁਛ ਬੋਰੇ ਭਰਨ ਤੇ ਲੱਗੇ ਹੋਏ ਆ, ਕੁਛ ਜਿਹੜੀ ਜਾਲੀ ਆ ਉਹਦੇ ਵਿੱਚ ਬੋਰੇ ਪਾਉਣ ਤੇ ਲੱਗੇ ਹੋਏ ਆ। ਹੁਣ ਸਾਨੂੰ ਆਇਆ ਸੀ ਵੀ ਪਾਣੀ ਵੀ ਚਾਹੀਦਾ ਇੱਥੇ, ਤੇ ਉਹ 400 ਪੇਟੀ ਪਾਣੀ ਦੀ ਲੈ ਕੇ ਆਏ ਆ। ਨਾਲ ਲੰਗਰ ਪਹੁੰਚ ਰਿਹਾ 200-300 ਬੰਦੇ ਦਾ। ਜਿਹੜੀ ਵੀ ਸੇਵਾ ਸਾਨੂੰ ਸੇਵਾਦਾਰ ਜਿਹੜੇ ਇੱਥੋਂ ਕੋਈ ਵੀ ਹੁਕਮ ਕਰਦੇ ਆ, ਉਹ ਨਾਲ ਦੀ ਨਾਲ ਅਸੀਂ ਲੱਗੇ ਹੋਏ ਆ ਸੇਵਾ ਕਰਨ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ, ਤੁਸੀਂ ਵੀ ਦੇਖ ਕੇ ਆਏ ਹੋ ਵੀ ਸ਼ਹਿਰਾਂ ਦੇ ਵਿੱਚ ਅਫਵਾਹਾਂ ਫੈਲ ਰਹੀਆਂ ਵੀ ਪਾਣੀ ਆ ਗਿਆ ਜੀ, ਪਾਣੀ ਟੁੱਟ ਗਿਆ ਜੀ, ਇਹੋ ਜਿਹਾ ਕੁਛ ਨਹੀਂ ਗਾ। ਹਾਂ, ਜ਼ਮੀਨਾਂ ਦਾ ਨੁਕਸਾਨ ਬਹੁਤ ਹੋਇਆ ਇੱਧਰ, ਪਰ ਪਾਣੀ ਹਜੇ ਜਿਹੜਾ ਕਿ ਜ਼ਮੀਨ ਦੇ ਲੈਵਲ ਤੋਂ ਥੱਲੇ ਹੀ ਚੱਲ ਰਿਹਾ।
ਤੇ ਸ਼ਹਿਰ ਵੱਲ ਨੂੰ ਪਾਣੀ ਦੀ ਹਜੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਸੇਵਾ ਹੋ ਸਕਦੀ ਆ ਉਹ ਕਰੋ ਆ ਕੇ। ਇਹੋ ਜਿਹੀਆਂ ਗਲਤ ਅਫਵਾਹਾਂ ਜਿਹੜੇ ਉਡਾਉਂਦੇ ਆ, ਮੈਂ ਉਹ ਵੀਰਾਂ ਅੱਗੇ ਬੇਨਤੀ ਕਰਨੀ ਚਾਹੁੰਦਾ ਵੀ ਇਹੋ ਜਿਹੀ ਕੋਈ ਗਲਤ ਅਫਵਾਹ ਨਾ ਉਡਾਓ, ਜਿਹਦੇ ਨਾਲ ਲੋਕ ਕਈ ਵਿੱਚ ਕਹਿ ਲਓ ਦਿਲ ਦੇ ਮਰੀਜ਼ ਹੁੰਦੇ ਆ, ਉਹ ਛੋਟੀ ਜਿਹੀ ਟੈਨਸ਼ਨ ਲੈ ਕੇ ਹੀ ਉਹਨਾਂ ਦੀ ਡੈਥ ਹੋ ਜਾਂਦੀ ਹੈ। ਇਹੋ ਜਿਹਾ ਕੋਈ ਵੀ ਗਲਤ ਅਫਵਾਹ ਨਾ ਉਡਾਈ ਜਾਵੇ। ਬਾਕੀ ਸਾਡੇ ਪੱਤਰਕਾਰ ਵੀਰ ਸਾਰੇ ਲਗਭਗ ਬੰਨਾਂ 'ਤੇ ਹੀ ਹੈ, ਉਹ ਦੇਖ ਰਹੇ ਆ ਆਪਣੇ ਆਪ। ਤੁਸੀਂ ਦੱਸੀ ਜਾਓ ਵੀ ਹਜੇ ਕੰਟਰੋਲ 'ਚ ਹੈ, ਬਾਕੀ ਸੇਵਾ ਕਰ ਰਿਹਾ, ਮਿਲਟਰੀ ਲੱਗੀ ਹੋਈ ਹੈ, ਸਾਰੇ ਪਿੰਡਾਂ ਦੇ ਸੇਵਾਦਾਰ ਲੱਗੇ ਹੋਏ ਆ ਸੇਵਾ ਕਰਨ, ਜਿਹੜੀ ਸੇਵਾ ਹੁੰਦੀ ਸਾਰੇ ਲੱਗੇ ਹੋਏ ਆ।
ਬਾਈ ਜੀ, ਸੇਵਾ ਦਾ ਜ਼ਿਕਰ ਕੀਤਾ ਤੁਸੀਂ, ਇੱਥੇ ਤੁਸੀਂ ਨਿਰੰਤਰ ਪਹਿਲੇ ਦਿਨ ਤੋਂ ਲੱਗੇ ਹੋਏ ਹੋ। ਹੁਣ ਇੱਥੇ ਕਿਹੜੀ ਚੀਜ਼ ਦੀ ਲੋੜ ਹੈ? ਜੇਕਰ ਕੋਈ ਇਹ ਖਬਰ ਦੇਖਦਾ ਪਿਆ ਜਾਂ ਕੋਈ ਸੇਵਾ ਲੈ ਕੇ ਪਹੁੰਚਣਾ ਚਾਹੁੰਦਾ, ਕਿਸ ਚੀਜ਼ ਦੀ ਸੇਵਾ ਦੀ ਇੱਥੇ ਲੋੜ ਹੈ ਹੁਣ ਤੁਹਾਡੇ ਕੋਲ?
ਵੀਰ ਜੀ, ਇੱਥੇ ਬੋਰਿਆਂ ਦੀ ਵੀ ਲੋੜ ਹੈਗੀ ਆ, ਬੋਰੇ, ਮਿੱਟੀ ਦੀਆਂ ਟਰਾਲੀਆਂ ਪਿੰਡਾਂ 'ਚੋਂ ਆ ਰਹੀਆਂ ਭਰ ਭਰ ਕੇ। ਇਹੋ ਜਿਹੀ ਸੇਵਾ ਹੀ ਚੱਲਣੀ ਹੈ ਇੱਥੇ, ਹੋਰ ਤੇ ਕੋਈ ਕਹਿ ਲਓ ਉਹੋ ਜਿਹੀ ਪੈਸਿਆਂ ਵਾਲੀ ਸੇਵਾ ਤੇ ਕੋਈ ਨਹੀਂ ਹੈਗੀ। ਜੇ ਕੋਈ ਕਰ ਸਕਦਾ ਤੇ ਇਹੀ ਸੇਵਾ ਇੱਥੇ ਇਸ ਟਾਈਮ, ਜਿਹੜਾ ਨਾਲ ਹੋ ਕੇ ਹੱਥ ਵਟਾ ਕੇ ਸੇਵਾ ਕਰਾਈ ਜਾਵੇ।
ਬਿਲਕੁਲ। ਤਾਂ ਬਾਈ ਜੀ, ਤੁਸੀਂ ਇਸੇ ਪਿੰਡ ਦੇ ਹੀ ਹੋ? ਲੱਕੀ ਬੋਲ।
ਹਾਂਜੀ ਭਾਜੀ, ਅਸੀਂ ਪਿੰਡ ਦੇ ਹਾਂ।
ਕੀ ਹਾਲਾਤ ਕੀ ਨੇ ਹੁਣ? ਜਿਵੇਂ ਲੋਕ ਕੁਝ ਸੋਸ਼ਲ ਮੀਡੀਆ ਤੇ ਲੱਗੇ ਹੋਏ, ਸਸਰਾਲੀ ਪਿੰਡ 'ਚ ਪਾਣੀ ਆ ਗਿਆ ਜੀ, ਐਦਾਂ ਹੋ ਗਿਆ, ਇੱਥੇ ਤਾਂ ਕੁਝ ਵੀ ਹੈ ਨਹੀਂ। ਬੰਨ ਜ਼ਰੂਰ ਧੂਸੀ ਬੰਨ ਟੁੱਟ ਚੁੱਕਿਆ ਹੈ, ਪਰ ਜਿਹੜਾ ਆਰਜੀ ਬੰਨ ਬਣਾਇਆ ਸੀ ਉਹਨੇ ਪਾਣੀ ਰੋਕਿਆ ਹੋਇਆ। ਤਾਂ ਹੁਣ ਹਾਲਾਤ ਕੀ ਨੇ ਪਿੰਡ ਦੇ ਤਾਜ਼ਾ?
ਹਾਲਾਤ ਬਿਲਕੁਲ ਜੀ ਹੁਣ ਤਾਂ ਕਾਬੂ ਦੇ ਵਿੱਚ ਨੇ ਤੇ ਪਾਣੀ ਵੀ ਮਤਲਬ ਕਿ ਸਤਲੁਜ ਦੇ ਅੰਦਰ 3-4 ਫੁੱਟ ਨੀਵਾਂ ਹੀ ਚੱਲਦਾ ਪਿਆ ਵਾ। ਸ਼ਾਂਤ ਆ, ਕੁਦਰਤ ਇੱਦਾਂ ਹੀ ਸ਼ਾਂਤ, ਸਤਿਗੁਰ ਕਿਰਪਾ ਕਰਨ ਸ਼ਾਂਤ ਰਵੇ ਮਾਹੌਲ, ਠੀਕ ਹੈ ਜੀ। ਤੇ ਬਾਕੀ ਅਫਵਾਹ ਜੋ ਮੀਡੀਆ ਤੇ 2-4 ਮਿੰਟ ਦੀ ਵੀਡੀਓ ਪਾ ਕੇ ਜੋ ਵਿਊ ਲੈਂਦੇ ਆ ਨਾ, ਉਹਦੇ ਨਾਲ ਅੱਗੇ ਪਿੱਛੇ 25-50 ਪਿੰਡ ਮਤਲਬ ਕਿ ਉਹ ਸਾਰੇ ਟੈਨਸ਼ਨ 'ਚ ਹੋ ਜਾਂਦੇ ਆ। ਕਿਰਪਾ ਕਰਕੇ ਉਹਨਾਂ ਨੂੰ ਇੱਕ ਗੁਜ਼ਾਰਿਸ਼ ਆ, ਅਰਜ਼ ਬੇਨਤੀ ਆ ਸਾਡੀ ਹੱਥ ਜੋੜ ਕੇ, ਠੀਕ ਹੈ ਜੀ। ਤੇ ਉਹਨਾਂ ਨੇ ਬਹੁਤ ਮਤਲਬ ਕਿ ਇਸ ਚੀਜ਼ ਦੀ ਅਫਵਾਹ ਫੈਲਾਈ ਆ, ਉਹਨਾਂ ਨੂੰ ਆਪਾਂ ਉਹ ਚੀਜ਼ ਦਾ ਵਿਰੋਧ ਕਰਦੇ ਹਾਂ, ਉਹ ਬੰਦ ਕਰ ਦੇਣਾ। ਚੈਨਲ ਵਾਲੇ ਵੀ ਬੰਦ ਕਰ ਦੇਣ ਤੇ ਜਿਹੜੇ ਸੋਸ਼ਲ ਮੀਡੀਆ ਵਾਲੇ ਲਾਈਵ ਹੁੰਦੇ ਆ, ਆਂਦੇ ਉਹ ਸਿਰਫ 2 ਮਿੰਟ ਦੀ ਵੀਡੀਓ ਬਣਾਉਣ ਵਾਸਤੇ ਜਾਂ ਆਪ ਜਾ ਕੇ ਸੌ ਜਾਂਦੇ ਆ ਤੇ ਪਿੱਛੇ ਪਿੰਡਾਂ ਨੂੰ ਵਿਪਤਾ ਪਾ ਦਿੰਦੇ ਆ।
ਪਤਾ ਲੱਗਦਾ ਬੰਦੇ ਕੌਣ ਹੈ ਕੌਣ ਨਹੀਂ? ਕਿਉਂਕਿ ਅਸੀਂ ਵੀ ਪਹਿਲੇ ਦਿਨ ਤੋਂ ਲਗਾਤਾਰ ਇੱਥੇ ਕਵਰੇਜ ਕਰ ਰਹੇ ਹਾਂ, ਇੱਕਦਮ ਸਟੀਕ ਜਾਣਕਾਰੀ ਦੇ ਰਹੇ ਹਾਂ। ਉਹਨਾਂ ਲੋਕਾਂ ਦਾ ਪਤਾ ਲੱਗਿਆ ਉਹ ਲੋਕ ਕੌਣ ਨੇ?
ਇਹ ਸਰ ਆਮ ਲੋਕ ਹੀ ਆ, ਸਾਡੇ ਪਿੰਡਾਂ ਦੇ ਲੋਕ ਆ। ਉਹ ਪਤਾ ਕੀ ਕਰਦੇ ਆ, ਸ਼ਾਮ ਨੂੰ ਰੋਟੀ ਪਾਣੀ ਖਾਂਦੇ ਆ, ਇੱਧਰ ਨੂੰ ਨਾ ਤੁਰ ਕੇ ਆ ਜਾਂਦੇ ਵੀ ਰੋਟੀ ਪਚ ਜੂਗੀ, ਪਚਾਣ ਦੇ ਮਾਰੇ 2-4 ਫੋਟੋਆਂ ਖਿੱਚ ਕੇ ਲਾਈਵ ਹੋ ਕੇ ਵੀਡੀਓ ਹੋ ਕੇ ਜਾ ਕੇ ਸੌ ਜਾਂਦੇ ਆ ਤੇ ਪਿੱਛੇ 50 ਪਿੰਡ ਟੈਨਸ਼ਨ 'ਚ ਪਾ ਦਿੰਦੇ ਆ।
ਜਾਣੀ ਕਿ ਪਿੰਡਾਂ ਦੇ ਲੋਕ ਹੀ ਲੋਕਾਂ ਨੂੰ ਘਬਰਾਹਟ 'ਚ ਪਾਈ ਜਾਂਦੇ ਆ।
ਹਾਂਜੀ, ਪਾਣੀ ਬਿਲਕੁਲ ਸ਼ਾਂਤ ਆ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਮੈਂ ਪਹਿਲੇ 1 ਡੇ ਤੋਂ ਮੇਰੀ ਆਪ ਦੀ ਖੁਦ ਦੀ 24 ਕਿੱਲੇ ਜ਼ਮੀਨ ਵਿੱਚ ਚਲ ਗਈ ਹੈ ਜੀ। ਹਾਂਜੀ, ਤੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਠੀਕ ਹੈ ਜੀ।
ਕਿਹਾ ਜਾ ਰਿਹਾ।
ਸਾਡਾ ਪ੍ਰਸ਼ਾਸਨ ਸਾਡੇ ਨਾਲ ਬਹੁਤ ਸਾਥ ਦੇ ਰਿਹਾ, ਹਰਦੀਪ ਸਿੰਘ ਮੁੰਡੀਆਂ ਜੀ ਤੇ ਆਪਣੇ ਚੇਅਰਮੈਨ ਸਾਹਿਬ ਪਹਿਲੇ ਦਿਨ ਤੋਂ ਹੀ ਆਪਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਡੀਸੀ ਸਾਹਿਬ ਦਾ ਬਹੁਤ ਧੰਨਵਾਦ, ਆਪ ਖੁਦ ਤੁਸੀਂ ਵੀਡੀਓ ਦੇਖੀ ਹੋਣੀ ਆ, ਵਾਇਰਲ ਹੋਈਆਂ ਵਾ ਨਾ, ਤੇ ਉਹਨਾਂ ਨੇ ਮਤਲਬ ਕਿ ਪਹਿਲੇ ਦਿਨ ਤੋਂ ਹੀ ਆਪਣਾ ਸਾਥ ਦਿੱਤਾ ਸਾਰਿਆਂ ਨੇ। ਕੋਈ ਹੁਣ ਵੀ ਲੱਗੇ ਹੋਏ ਨੇ ਸਾਰੇ, ਰਾਤ ਵੀ 3-4 ਵਜੇ ਤੱਕ ਡੀਸੀ ਸਾਹਿਬ ਸਾਡੇ ਨਾਲ ਖੁਦ ਬੋਰੇ ਲਾਉਂਦੇ ਰਹੇ ਆ ਨਾਲ।
ਤਾਂ ਬਿਲਕੁਲ ਪ੍ਰਸ਼ਾਸਨ ਦਾ ਧੰਨਵਾਦ ਹੈ ਕੀਤਾ ਜਾ ਰਿਹਾ ਔਰ ਨਾਲ ਦੇ ਨਾਲ ਇਹ ਵੀ ਕਹਿ ਰਹੇ ਨੇ ਕਿ ਜੋ ਲੋਕ ਸੋਸ਼ਲ ਮੀਡੀਆ ਤੇ ਝੂਠੀਆਂ ਅਫਵਾਹਾਂ ਉਡਾ ਰਹੇ ਆ, ਉਹਨਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਉਹਨਾਂ ਦੇ ਕੁਝ ਵਿਊ ਦੇ ਚੱਕਰ ਦੇ ਵਿੱਚ ਪਿੱਛੇ ਆਲੇ ਦੁਆਲੇ ਜਿਹੜੇ 15 ਪਿੰਡ ਨੇ ਜਾਂ ਫਿਰ ਲੁਧਿਆਣਾ ਸ਼ਹਿਰ ਦਾ ਹਿੱਸਾ, ਤਾਂ ਉਹ ਲੋਕ ਕਾਫੀ ਜ਼ਿਆਦਾ ਟੈਨਸ਼ਨ ਦੇ ਵਿੱਚ ਆ ਜਾਂਦੇ ਨੇ। ਸੋ ਸਥਿਤੀ ਇੱਕਦਮ ਕੰਟਰੋਲ ਦੇ ਵਿੱਚ ਹੈ, ਬੰਨ ਜ਼ਰੂਰ ਟੁੱਟ ਚੁੱਕਿਆ ਹੋਇਆ ਹੈ ਔਰ ਪਾਣੀ ਹੈ ਜਿਹੜਾ ਹੁਣ ਕਿਹਾ ਜਾ ਰਿਹਾ ਕਿ ਦਰਿਆ ਤੋਂ 3-4 ਫੁੱਟ ਹੇਠਾਂ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
ਪਿੰਡ ਦੇ ਜੀ।
ਕੀ ਹਾਲਾਤ ਕੀ ਨੇ ਹੁਣ? ਜਿਵੇਂ ਲੋਕ ਕੁਝ ਸੋਸ਼ਲ ਮੀਡੀਆ ਤੇ ਲੱਗੇ ਹੋਏ, ਸਸਰਾਲੀ ਪਿੰਡ 'ਚ ਪਾਣੀ ਆ ਗਿਆ ਜੀ, ਐਦਾਂ ਹੋ ਗਿਆ, ਇੱਥੇ ਤਾਂ ਕੁਝ ਵੀ ਹੈ ਨਹੀਂ। ਬੰਨ ਜ਼ਰੂਰ ਧੂਸੀ ਬੰਨ ਟੁੱਟ ਚੁੱਕਿਆ ਹੋਇਆ, ਪਰ ਜਿਹੜਾ ਆਰਜੀ ਬੰਨ ਬਣਾਇਆ ਸੀ ਉਹਨੇ ਪਾਣੀ ਰੋਕਿਆ ਹੋਇਆ। ਤਾਂ ਹੁਣ ਹਾਲਾਤ ਕੀ ਨੇ ਪਿੰਡ ਦੇ ਤਾਜ਼ਾ?
ਹਾਲਾਤ ਬਿਲਕੁਲ ਜੀ ਹੁਣ ਤਾਂ ਕਾਬੂ ਦੇ ਵਿੱਚ ਨੇ ਤੇ ਪਾਣੀ ਵੀ ਮਤਲਬ ਕਿ ਸਤਲੁਜ ਦੇ ਅੰਦਰ 3-4 ਫੁੱਟ ਨੀਵਾਂ ਹੀ ਚੱਲਦਾ ਪਿਆ ਵਾ। ਸ਼ਾਂਤ ਆ, ਕੁਦਰਤ ਇੱਦਾਂ ਹੀ ਸ਼ਾਂਤ, ਸਤਿਗੁਰ ਕਿਰਪਾ ਕਰਨ ਸ਼ਾਂਤ ਰਵੇ ਮਾਹੌਲ, ਠੀਕ ਹੈ ਜੀ। ਤੇ ਬਾਕੀ ਅਫਵਾਹ ਜੋ ਮੀਡੀਆ ਤੇ 2-4 ਮਿੰਟ ਦੀ ਵੀਡੀਓ ਪਾ ਕੇ ਜੋ ਵਿਊ ਲੈਂਦੇ ਆ ਨਾ, ਉਹਦੇ ਨਾਲ ਅੱਗੇ ਪਿੱਛੇ 25-50 ਪਿੰਡ ਮਤਲਬ ਕਿ ਉਹ ਸਾਰੇ ਟੈਨਸ਼ਨ 'ਚ ਹੋ ਜਾਂਦੇ ਆ। ਕਿਰਪਾ ਕਰਕੇ ਉਹਨਾਂ ਨੂੰ ਇੱਕ ਗੁਜ਼ਾਰਿਸ਼ ਆ, ਅਰਜ਼ ਬੇਨਤੀ ਆ ਸਾਡੀ ਹੱਥ ਜੋੜ ਕੇ, ਠੀਕ ਹੈ ਜੀ। ਤੇ ਉਹਨਾਂ ਨੇ ਬਹੁਤ ਮਤਲਬ ਕਿ ਇਸ ਚੀਜ਼ ਦੀ ਅਫਵਾਹ ਫੈਲਾਈ ਆ, ਉਹਨਾਂ ਨੂੰ ਆਪਾਂ ਉਹ ਚੀਜ਼ ਦਾ ਵਿਰੋਧ ਕਰਦੇ ਹਾਂ, ਉਹ ਬੰਦ ਕਰ ਦੇਣਾ, ਚੈਨਲ ਵਾਲੇ ਵੀ ਬੰਦ ਕਰ ਦੇਣ ਤੇ ਜਿਹੜੇ ਸੋਸ਼ਲ ਮੀਡੀਆ ਵਾਲੇ ਲਾਈਵ ਹੁੰਦੇ ਆ, ਆਂਦੇ ਉਹ ਸਿਰਫ 2 ਮਿੰਟ ਦੀ ਵੀਡੀਓ ਬਣਾਉਣ ਵਾਸਤੇ ਜਾਂ ਆਪ ਜਾ ਕੇ ਸੌ ਜਾਂਦੇ ਆ ਤੇ ਪਿੱਛੇ ਪਿੰਡਾਂ ਨੂੰ ਬਿਪਤਾ ਪਾ ਦਿੰਦੇ ਆ।
ਪਤਾ ਲੱਗਦਾ ਬੰਦੇ ਕੌਣ ਹੈ ਕੌਣ ਨਹੀਂ? ਕਿਉਂਕਿ ਅਸੀਂ ਵੀ ਪਹਿਲੇ ਦਿਨ ਤੋਂ ਲਗਾਤਾਰ ਇੱਥੇ ਕਵਰੇਜ ਕਰ ਰਹੇ ਹਾਂ, ਇੱਕਦਮ ਸਟੀਕ ਜਾਣਕਾਰੀ ਦੇ ਰਹੇ ਹਾਂ। ਉਹਨਾਂ ਲੋਕਾਂ ਦਾ ਪਤਾ ਲੱਗਿਆ ਉਹ ਲੋਕ ਕੌਣ ਨੇ?
ਇਹ ਸਰ ਆਮ ਲੋਕ ਹੀ ਆ, ਸਾਡੇ ਪਿੰਡਾਂ ਦੇ ਲੋਕ ਆ। ਉਹ ਪਤਾ ਕੀ ਕਰਦੇ ਆ, ਸ਼ਾਮ ਨੂੰ ਰੋਟੀ ਪਾਣੀ ਖਾਂਦੇ ਆ, ਇੱਧਰ ਨੂੰ ਨਾ ਤੁਰ ਕੇ ਆ ਜਾਂਦੇ ਵੀ ਰੋਟੀ ਪਚ ਜੂਗੀ, ਪਚਾਣ ਦੇ ਮਾਰੇ 2-4 ਫੋਟੋਆਂ ਖਿੱਚ ਕੇ ਲਾਈਵ ਹੋ ਕੇ ਵੀਡੀਓ ਹੋ ਕੇ ਜਾ ਕੇ ਸੌ ਜਾਂਦੇ ਆ ਤੇ ਪਿੱਛੇ 50 ਪਿੰਡ ਟੈਨਸ਼ਨ 'ਚ ਪਾ ਦਿੰਦੇ ਆ।
ਜਾਣੀ ਕਿ ਪਿੰਡਾਂ ਦੇ ਲੋਕ ਹੀ ਲੋਕਾਂ ਨੂੰ ਘਬਰਾਹਟ 'ਚ ਪਾਈ ਜਾਂਦੇ ਆ।
ਹਾਂਜੀ, ਪਾਣੀ ਬਿਲਕੁਲ ਸ਼ਾਂਤ ਆ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਮੈਂ ਪਹਿਲੇ 1 ਡੇ ਤੋਂ ਮੇਰੀ ਆਪ ਦੀ ਖੁਦ ਦੀ 24 ਕਿੱਲੇ ਜ਼ਮੀਨ ਵਿੱਚ ਚਲ ਗਈ ਹੈ ਜੀ। ਹਾਂਜੀ, ਤੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਠੀਕ ਹੈ ਜੀ।
ਕਿਹਾ ਜਾ ਰਿਹਾ।
ਸਾਡਾ ਪ੍ਰਸ਼ਾਸਨ ਸਾਡੇ ਨਾਲ ਬਹੁਤ ਸਾਥ ਦੇ ਰਿਹਾ, ਹਰਦੀਪ ਸਿੰਘ ਮੁੰਡੀਆਂ ਜੀ ਤੇ ਆਪਣੇ ਚੇਅਰਮੈਨ ਸਾਹਿਬ ਪਹਿਲੇ ਦਿਨ ਤੋਂ ਹੀ ਆਪਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਡੀਸੀ ਸਾਹਿਬ ਦਾ ਬਹੁਤ ਧੰਨਵਾਦ, ਆਪ ਖੁਦ ਤੁਸੀਂ ਵੀਡੀਓ ਦੇਖੀ ਹੋਣੀ ਹੈ, ਵਾਇਰਲ ਹੋਈਆਂ ਵਾ ਨਾ, ਤੇ ਉਹਨਾਂ ਨੇ ਮਤਲਬ ਕਿ ਪਹਿਲੇ ਦਿਨ ਤੋਂ ਹੀ ਆਪਣਾ ਸਾਥ ਦਿੱਤਾ ਸਾਰਿਆਂ ਨੇ। ਕੋਈ ਹੁਣ ਵੀ ਲੱਗੇ ਹੋਏ ਨੇ ਸਾਰੇ, ਰਾਤ ਵੀ 3-4 ਵਜੇ ਤੱਕ ਡੀਸੀ ਸਾਹਿਬ ਸਾਡੇ ਨਾਲ ਖੁਦ ਬੋਰੇ ਲਾਉਂਦੇ ਰਹੇ ਆ ਨਾਲ।
ਤਾਂ ਬਿਲਕੁਲ ਪ੍ਰਸ਼ਾਸਨ ਦਾ ਧੰਨਵਾਦ ਹੈ ਕੀਤਾ ਜਾ ਰਿਹਾ ਔਰ ਨਾਲ ਦੇ ਨਾਲ ਇਹ ਵੀ ਕਹਿ ਰਹੇ ਨੇ ਕਿ ਜੋ ਲੋਕ ਸੋਸ਼ਲ ਮੀਡੀਆ ਤੇ ਝੂਠੀਆਂ ਅਫਵਾਹਾਂ ਉਡਾ ਰਹੇ ਆ, ਉਹਨਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਉਹਨਾਂ ਦੇ ਕੁਝ ਵਿਊ ਦੇ ਚੱਕਰ ਦੇ ਵਿੱਚ ਪਿੱਛੇ ਆਲੇ ਦੁਆਲੇ ਜਿਹੜੇ 15 ਪਿੰਡ ਨੇ ਜਾਂ ਫਿਰ ਲੁਧਿਆਣਾ ਸ਼ਹਿਰ ਦਾ ਹਿੱਸਾ, ਤਾਂ ਉਹ ਲੋਕ ਕਾਫੀ ਜ਼ਿਆਦਾ ਟੈਨਸ਼ਨ ਦੇ ਵਿੱਚ ਆ ਜਾਂਦੇ ਨੇ। ਸੋ ਸਥਿਤੀ ਇੱਕਦਮ ਕੰਟਰੋਲ ਦੇ ਵਿੱਚ ਹੈ, ਬੰਨ ਜ਼ਰੂਰ ਟੁੱਟ ਚੁੱਕਿਆ ਹੋਇਆ ਹੈ ਔਰ ਪਾਣੀ ਹੈ ਜਿਹੜਾ ਹੁਣ ਕਿਹਾ ਜਾ ਰਿਹਾ ਕਿ ਦਰਿਆ ਤੋਂ 3-4 ਫੁੱਟ ਹੇਠਾਂ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।